ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਇਹ ਵੱਡੇ ਪਣੇ ਦਾ ਸੂਟ ਹੈ ਜਿਹੜਾ, ਤੇ ਆਪਾਂ ਕਢਾਈ ਵਾਲਾ ਕਮੀਜ਼ ਸੀਗਾ ਉਹ ਵੀ ਲਾਹ ਲਿਆ ਤੇ ਬਾਜੂ ਵੀ ਲਾਹ ਲਈਆਂ ਨੇ। ਜਿਹੜਾ ਕੱਪੜਾ ਬਚਿਆ ਇਹਨੂੰ ਆਪਾਂ ਚਾਰ ਫੋਲਡ ਕਰਕੇ ਰੱਖ ਲਿਆ ਗਾ, ਚਾਰ ਤਹਿਆਂ ਦੇ ਵਿੱਚ ਇਸ ਤਰ੍ਹਾਂ ਕਰਕੇ। ਦੇਖੋ, ਇਹ ਜਿਹੜਾ ਟੂ ਟੋਨ ਵਾਲਾ ਕੱਪੜਾ ਹੈ, ਯਾਨੀ ਕਿ ਸਿਲਕ ਪਸ਼ਮੀਨਾ ਇਹਨੂੰ ਕਹਿੰਦੇ ਨੇ। ਤੇ ਇਸ ਤਰ੍ਹਾਂ ਆਪਾਂ ਚਾਰੇ ਪੱਲੇ ਰੱਖ ਲਏ ਨੇ। ਇੱਧਰ ਆ ਖੁੱਲੀ ਵਾਲੀ ਸਾਈਡ ਰੱਖ ਲਈ ਹੈ, ਆ ਮੂਹਰੀ ਵਾਲੀ ਸਾਈਡ ਹੈ। ਤੇ ਇਹ ਆਪਾਂ ਇਹਦੀ ਬਣਾਉਣੀ ਹੈਗੀ ਸਲਵਾਰ ਪਾਕਿਸਤਾਨੀ ਲੁੱਕ ਦੀ, ਯਾਨੀ ਕਿ ਬਿਨਾਂ ਬਾਲਿਆਂ ਤੋਂ ਕੁੰਦਿਆਂ ਵਾਲੀ ਸਲਵਾਰ। ਇਹ ਆਪਾਂ ਬਣਾਉਣ ਲਈ ਇਹਨੂੰ ਫੋਰ ਫੋਲਡ 'ਚ ਇਸ ਤਰ੍ਹਾਂ ਰੱਖ ਲਿਆ। ਇਹ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਵੀ ਆਪਾਂ ਕਿਹੜੇ ਤਰੀਕੇ ਨਾਲ ਕੱਟਦੇ ਆ। ਵੈਸੇ ਆਪਾਂ ਅੱਗੇ ਵੀ ਵੀਡੀਓ ਦਿੱਤੀ ਹੋਈ ਹੈ ਕਈ ਵਾਰ। ਆਪਾਂ ਇੱਥੇ ਸੈੱਟ ਕਰ ਲੈਂਦੇ ਹਾਂ। ਲਓ ਜੀ, ਆਪਾਂ ਇਹ ਸਾਰਾ ਕੱਪੜਾ ਤੁਹਾਨੂੰ ਦਿਖ ਰਿਹਾ। ਤੇ ਆਪਾਂ ਪਹਿਲਾਂ ਇਧਰੋਂ ਜਿੰਨੇ ਵੀ ਤੁਸੀਂ ਜਿਹੜੇ ਨੇ ਇਹਦੇ ਪੌਂਚੇ ਰੱਖਣੇ ਨੇ, ਇਹ ਜਿਹੜੀ ਬਿਨਾਂ ਬਾਲਿਆਂ ਤੋਂ ਸਲਵਾਰ ਹੁੰਦੀ ਹੈ ਕੱਲੇ ਕੁੰਦੀਆਂ ਵਾਲੀ, ਇਹ ਸਲਵਾਰ ਦੇ ਜਿਹੜੇ ਪੌਂਚੇ ਨੇ ਥੋੜੇ ਜਿਹੇ ਵੱਡੇ ਸੋਹਣੇ ਲੱਗਦੇ ਨੇਗੇ। ਇੱਧਰ ਦੇ ਜਿਹੜੇ ਨੇ ਬਰੀਕ ਤੇ ਇੱਧਰ ਦੇ ਜਿਹੜੇ ਨੇ ਥੋੜੇ ਜਿਹੇ ਵੱਡੇ। ਆਪਾਂ ਅੱਠ ਇੰਚ ਦੇ ਰੱਖਾਂਗੇ, ਤੁਸੀਂ ਸਾਢੇ ਸੱਤ, ਸੱਤ ਇੰਚ ਦੇ ਜਿੰਨੇ ਮਰਜ਼ੀ ਰੱਖ ਸਕਦੇ ਹੋ, ਸਾਢੇ ਸੱਤ ਦੇ ਵੀ ਠੀਕ ਨੇ। ਤੇ ਦੋ ਇੰਚ ਆਪਾਂ ਵਧਾ ਲਾਂਗੇ ਇੱਧਰੋਂ ਆਪਣਾ ਮਾਰਜਨ ਦਾ ਕੱਪੜਾ ਦਸ ਇੰਚ ਤੇ ਆਪਾਂ ਇਹ ਨਿਸ਼ਾਨੀ ਅੱਠ ਤੇ ਲਾ ਲਈ, ਇਹ ਆਪਾਂ ਲਾ ਲਈ ਦਸ ਤੇ। ਦਸ ਤੇ ਲਾ ਕੇ ਹੁਣ ਆਪਾਂ ਇਹਦੀ ਲੰਬਾਈ ਜਿਹੜੀ ਆ ਇਹ ਸੈਂਤੀ ਇੰਚ ਤਿਆਰ ਹੈ ਤੇ ਆਪਾਂ ਤੇਤੀ ਇੰਚ ਰੱਖਣੀ ਹੈ। ਕੁਛ ਬੈਲਟ ਲੱਗ ਜੂਗੀ ਉੱਤੇ, ਬੈਲਟ ਦਾ ਮਾਰਜਨ ਆਪਾਂ ਛੱਡ ਕੇ ਤੇ ਇਹਦਾ ਤੇਤੀ ਇੰਚ ਤੇ ਲਾਉਣੇ ਆ। ਅੱਧਾ ਅੱਧਾ ਇੰਚ ਜਿਹੜਾ ਇੱਧਰੋਂ ਵੀ ਤੇ ਇੱਧਰੋਂ ਵੀ ਫੋਲਡ ਦੇ ਵਿੱਚ ਆ ਜਾਊਗਾ। ਇਹ ਜਿਹੜਾ ਮਾਰਜਨ ਆਪਾਂ ਰੱਖਿਆ ਹੈਗਾ ਹਨਾ, ਤੇ ਇੱਧਰੋਂ ਵੀ ਆਪਾਂ ਤੇਤੀ ਇੰਚ ਰੱਖ ਲਿਆ, ਤੇਤੀ ਇੰਚ। ਹੁਣ ਆਪਾਂ ਜੇ ਇੱਧਰੋਂ ਹਨਾ ਇਹ ਜਿਹੜਾ ਹੈਗਾ ਪਤਲੀ ਹੈ ਬੇਟੀ ਆਪਣੀ, ਤੇ ਉਹਦੇ ਲਈ ਆਪਾਂ ਜਿਹੜਾ ਸਾਢੇ ਨੌ ਇੰਚ ਰੱਖਦੇ ਹਾਂ ਜਿਹੜਾ ਆਸਣ ਹੈ, ਪਤਲੇ ਦਾ ਸਾਢੇ ਨੌ ਰੱਖਦੇ ਹਾਂ, ਵੈਸੇ ਦਸ, ਸਾਢੇ ਦਸ ਰੱਖ ਲਈਦਾ। ਹੁਣ ਜੇ ਆਪਾਂ ਇੱਥੋਂ ਹਨਾ ਇੱਥੇ ਤੱਕ ਮਿਣਦੇ ਹਾਂ ਤੇ ਜਿਹੜੀ ਇਹਦੀ ਹੈਗਾ ਆ ਨਾਲੀ ਹੈ ਛੋਟੀ ਰਹਿ ਜਾਂਦੀ ਹੈਗੀ, ਕਿਉਂਕਿ ਸਲਵਾਰ ਦੀ ਲੰਬਾਈ ਜ਼ਿਆਦੀ ਹੈ ਤੇ ਇੱਥੋਂ ਜਿਹੜੀ ਇਹਦੀ ਛੋਟੀ ਰਹਿ ਜਾਂਦੀ ਹੈ ਨਾਲੀ। ਇਸ ਕਰਕੇ ਨਾ ਆਪਾਂ ਉੱਪਰੋਂ ਚਾਰ ਇੰਚ ਵਧਾ ਲਾਂਗੇ, ਤੇਤੀ ਦੇ ਨਾਲੋਂ ਚਾਰ ਇੰਚ ਆਪਾਂ ਵੱਧ ਰੱਖ ਲਾਂਗੇ। ਆਹ ਵਾਲਾ ਚਾਰ ਇੰਚ, ਇੱਥੋਂ ਚਾਰ ਇੰਚ ਤੋਂ ਆਪਾਂ ਮਿਣਨਾ ਹੈਗਾ ਇੱਥੇ ਸਾਢੇ ਨੌ ਤੇ।
ਠੀਕ ਹੈ ਜੀ। ਫਿਰ ਆਪਾਂ ਇੱਥੋਂ ਇੱਥੇ ਜਿੱਥੇ ਆਪਾਂ ਦਸ ਵਾਲਾ ਨਿਸ਼ਾਨ ਲਾਇਆ ਸੀ ਨਾ, ਸਣੇ ਮਾਰਚ ਮਾਰਜਨ ਵਾਲਾ, ਉੱਥੋਂ ਆਪਾਂ ਜਿਹੜੀ ਹੈ ਇਸ ਤਰ੍ਹਾਂ ਟੇਢੀ ਟੇਢੀ ਜਿਹੜੀ ਹੈ ਲਾਈਨ ਖਿੱਚ ਲੈਣੀ ਹੈ ਇੱਕ। ਠੀਕ ਹੈ। ਸਿਲਾਈ ਆਪਣੀ ਹੈ ਦੋ ਇੰਚ ਜਿਹੜਾ ਅੰਦਰ ਨੂੰ ਆਊਗੀ ਤੇ ਇਸ ਤਰ੍ਹਾਂ ਸਲਵਾਰ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ। ਜਿਹੜੀ ਨਾਲੀ ਹੈ ਇਹ ਆਪਣੀ ਵੱਧ ਜਾਂਦੀ ਹੈ ਚਾਰ ਇੰਚ, ਆਪਾਂ ਇੱਥੇ ਲਾਇਆ ਸੀ ਚਾਰ ਇੰਚ, ਆਪਣੀ ਜਿਹੜੀ ਨਾਲੀ ਵੱਧ ਜਾਂਦੀ ਹੈ। ਤੇ ਜਿਹੜੀ ਸਲਵਾਰ ਦੀ ਇੱਧਰੋਂ ਆਪਾਂ ਇੱਥੇ ਹੀ ਰੱਖਣਾ, ਇੱਧਰੋਂ ਆਪਾਂ ਤੇਤੀ ਤੇ ਹੀ ਰੱਖਣਾ ਤੇ ਉੱਪਰੋਂ ਜਿਹੜਾ ਆਪਾਂ ਜਿਹੜਾ ਚਾਰ ਇੰਚ ਹੈ ਆਪਾਂ ਇਸ ਤਰ੍ਹਾਂ ਕਰਕੇ ਨਾ ਟੇਢਾ ਲਾ ਲੈਣੀ ਹੈ ਨਿਸ਼ਾਨੀ। ਫਿਰ ਆਪਣਾ ਬਹੁਤ ਸੋਹਣੀ ਜਿਹੜੀ ਸਲਵਾਰ ਦੀ ਲੁੱਕ ਆਉਂਦੀ ਹੈ। ਪਿੱਛੋਂ ਆਪਣੀ ਜ਼ਿਆਦਾ ਚੁੱਕੀ ਨਹੀਂ ਜਾਂਦੀ ਅੱਡੀਆਂ ਤੋਂ ਤੇ ਮੂਹਰਿਓਂ ਆਪਣੀ ਸਲਵਾਰ ਜਿਹੜੀ ਹੈ ਚੱਕਵੀਂ ਰਹਿੰਦੀ ਹੈਗੀ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਸਲਵਾਰ ਦੀ ਕਟਿੰਗ ਕਰਨੀ ਹੈ। ਇੱਥੋਂ ਆਪਾਂ ਇੱਥੋਂ ਜੇ ਕੱਪੜਾ ਤੁਹਾਡੇ ਕੋਲ ਘੱਟ ਹੋਵੇ ਨਾ, ਹਨਾ, ਫਿਰ ਤਾਂ ਤੁਸੀਂ ਇਹਦੇ 'ਚ ਜੋੜ ਲਾ ਕੇ ਬੈਲਟ ਬਣ ਜੂਗੀ। ਆਪਣੇ ਕੋਲ ਹੈਗਾ ਫਾਲਤੂ ਕੱਪੜਾ। ਸਾਢੇ ਨੌ ਤੋਂ ਆਪਾਂ ਇੱਧਰ ਨੂੰ ਆਪਾਂ ਕੱਟ ਦੇਣੀ ਹੈ। ਜਦੋਂ ਆਪਾਂ ਸਿਲਾਈ ਲਾਉਣੀ ਹੈ ਤਾਂ ਉਦੋਂ ਆਪਾਂ ਇੱਥੋਂ ਮਿਣਤੀ ਕਰ ਲੈਣੀ ਹੈ। ਇਹ ਸਲਵਾਰ ਫਿਰ ਬਹੁਤ ਸੋਹਣੀ ਬਣਦੀ ਹੈ। ਆਪਾਂ ਦਸ ਕੁ ਇੰਚ ਤੇ ਨਾ ਫਿਰ ਇੱਥੋਂ ਦਸ ਤੱਕ, ਇੱਧਰੋਂ ਵੀ ਆਪਾਂ ਦਸ ਗਿਆਰਾਂ ਤੱਕ ਇੰਚ ਤੱਕ ਇੱਥੋਂ ਫਿਰ ਆਪਾਂ ਇਸ ਤਰ੍ਹਾਂ ਢਾਲ ਜੀ ਪਾ ਲਾਂਗੇ ਤੇ ਬਹੁਤ ਸੋਹਣੀ ਪਲਾਜੋ ਵਰਗੀ ਹੋਈ ਸਲਵਾਰ ਬਣ ਜਾਂਦੀ ਹੈਗੀ। ਜਦੋਂ ਆਪਾਂ ਸਿਲਾਈ ਲਾਵਾਂਗੇ ਨਾ, ਉਦੋਂ ਆਪਾਂ ਇਸ ਤਰ੍ਹਾਂ ਕਰਕੇ ਇੱਧਰੋਂ ਫਿਰ ਐ ਨਾਲ ਨਾਲ ਆਪਾਂ ਜਿਹੜੀ ਸਿਲਾਈ ਕਰ ਲਾਂਗੇ ਇਸ ਤਰ੍ਹਾਂ ਕਰਕੇ। ਪਾਕਿਸਤਾਨੀ ਜਿਹੜੀ ਲੁੱਕ ਹੈ ਇਹਦਾ ਜ਼ਿਆਦਾ ਰਿਵਾਜ ਹੈ ਹੁਣ।
ਤੇ ਆਪਣੀ ਸਲਵਾਰ ਇਸ ਤਰ੍ਹਾਂ ਉੱਤੋਂ ਵੀ ਨਹੀਂ ਉਹ ਹੁੰਦੀ ਤੇ ਨੀਚਿਓਂ ਵੀ ਇਹ ਬਹੁਤ ਸੋਹਣੀ ਸਲਵਾਰ ਆਪਣੀ ਬਣਦੀ ਹੈ ਇਸ ਤਰ੍ਹਾਂ। ਤੇ ਆਪਣੀਆਂ ਅੱਡੀਆਂ ਜੀਆਂ ਨਹੀਂ ਦਿਸਦੀਆਂ, ਪੂਰੀ ਸਲਵਾਰ ਬਣਦੀ ਹੈ। ਤੇ ਆਪਾਂ ਬੈਲਟ ਹੈ ਜਿਹੜੀ ਉਹ ਆਪਣਾ ਦੂਜਾ ਕੱਪੜਾ ਆ ਉਹਦੇ ਤੋਂ, ਇਹਦੀ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸ ਦਾਂਗੇ। ਤਾਂ ਇਸ ਤਰ੍ਹਾਂ ਹੀ ਸਲਵਾਰ ਜਿਹੜੀ ਹੈ ਬਹੁਤ ਸੋਹਣੀ ਬਣਦੀ ਹੈ, ਇਸ ਤਰ੍ਹਾਂ ਹੀ ਕੱਟਿਆ ਕਰੋ। ਇਹ ਆਪਣੀ ਸਲਵਾਰ ਦੀ ਛੋਟੀ ਜਿਹੀ ਵੀਡੀਓ ਆ। ਆਪਾਂ ਪਹਿਲਾਂ ਵੀ ਸਲਵਾਰ ਦੀ ਜਿਹੜੀ ਹੈ ਕਟਿੰਗ ਦੱਸੀ ਹੈ, ਹੁਣ ਆਪਾਂ ਤੁਹਾਨੂੰ ਸਟਿਚਿੰਗ ਦੱਸਾਂ।